ਚਲੋ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਸਰਹਾਲੀ ਪਹੁੰਚੇ ਹੋਏ ਆ ਤੇ ਇਹ ਮੇਰੇ ਵੀਰ ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਆ। ਪਰ ਅੱਜ ਨੇ ਵੀਰਾਂ ਨੂੰ ਕੋਈ ਮਜਬੂਰੀ ਇਹੋ ਜਿਹੀ ਪੈ ਗਈ ਆ, ਪਰ ਜਿਹੜੇ ਪਸ਼ੂ ਸਾਂਭਦੇ ਸੀ ਉਹ ਇਹਨਾਂ ਮਾਤਾ ਜੀ ਸੀ, ਉਹਨਾਂ ਨੂੰ ਅਧਰੰਗ ਦਾ ਵਿਚਾਰੇ ਨੂੰ ਅਟੈਕ ਆ ਗਿਆ, ਪਰ ਉਹ ਮੰਜਰੇ ਪੈ ਗਏ ਆ। ਉਹ ਜਵਾਕ ਵਿਚਾਰੇ ਪੜ੍ਹਦੇ ਆ, ਠੀਕ ਹੈ ਜੀ। ਤੇ ਗਾਵਾਂ ਵੀ ਮੇਰਾ ਵੀਰ ਚਾਰੇ ਸੇਲ ਆ, ਤੇ ਭਾਅ ਵੀ ਜਾਇਜ਼ ਹੀ ਕਰਨਗੇ। ਤੇ ਜਿਹੜੇ ਕਿਸੇ ਲੈਣੀਆਂ ਪਰ ਤੁਸੀਂ ਬਾਹਲਾ ਨਾ ਮੇਰਾ ਵੀਰ ਕੋਈ ਘਟਾਇਆ ਵਧਾਇਆ ਜੀ। ਤੇ ਬਾਕੀ ਆਪਾਂ ਇਹ ਵੀਰਾਂ ਨਾਲ ਗੱਲਬਾਤ ਕਰਦੇ ਆ। ਤੇ ਵੀਰੇ ਕਿੰਨਾ ਟਾਈਮ ਹੋ ਗਿਆ ਮਾਤਾ ਨੂੰ ਫਿਰ?
ਹਾਂਜੀ ਵੀਹ ਕੁ ਦਿਨ ਹੋ ਗਏ ਜੀ।
20 ਦਿਨ ਹੋ ਗਏ ਆ।
ਹਾਂਜੀ।
ਤੇ ਤੁਸੀਂ ਕੋਈ ਇਲਾਜ ਲੂਜ ਹੋਈ ਜਾਂਦਾ ਤੇ ਫਿਰ ਮਾਤਾ ਜੀ ਸਾਹਿਬ ਦੇ ਸਾਰੇ ਪਸ਼ੂ ਆ ਠੀਕ ਹੈ ਤੁਸੀਂ ਸਕੂਲੇ ਪੜ੍ਹਦੇ ਹੋ।
ਹਾਂਜੀ ਕਰਾਂਗੇ। ਹਾਂਜੀ ਹਾਂਜੀ। ਮੈਂ ਸਕੂਲੇ ਪੜ੍ਹਦਾ ਨਾ
ਤੇ ਕਿੰਨੇ ਵੀਰੇ ਗਾਵਾਂ ਇਹ ਚਾਰ ਸੂਈਆਂ ਸੂਈਆਂ ਚਲੋ ਆ ਜਾਓ ਫਿਰ।
ਚਾਰ। ਹਾਂਜੀ।
ਇਹਦੇ ਬਾਅਦ ਇਹਨੂੰ ਕਿੰਨਾ ਟਾਈਮ ਹੋ ਗਿਆ
ਇਹਨੂੰ ਪੰਜੀ ਦਿਨ ਹੋ ਗਏ ਵੀਹ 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 ਪੰਜੀ ਦਿਨ ਹੋ ਗਏ।
25 ਦਿਨ ਹੋ ਗਏ ਆ 20 25 ਦਿਨ ਦੁੱਧ ਇਸ ਟਾਈਮ ਸਹੀ ਕਿੰਨਾ 17 ਕਿਲੋ ਦੁੱਧ ਖੋਲੋ ਆ ਬੱਚਾ ਆ ਗਿਆ ਨਾ ਬੱਚੀ ਬੱਚਾ
17 ਲੀਟਰ 16 17 ਲੀਟਰ ਪੂਰਾ ਚਵਾ ਕੇ। ਇਹ ਵੱਛੀ।
ਇਹਦਾ ਬੱਚਾ ਕਿਹੜਾ ਹੈ ਵੀਰੇ
ਇਹਦਾ ਅੱਗੇ ਉਹ ਅੱਛਾ ਹੀ ਹੋਊ।
ਅੱਛਾ ਆਹ ਵਾਲਾ ਹੈ
ਹੂੰ।
ਇਹਦਾ ਇਹਦਾ ਆ ਇਹਦਾ ਆ ਬੱਚਾ।
ਆ ਦਿਖਾ ਦੇ ਹਾਂਜੀ ਇਹਦਾ ਬੱਚਾ ਆਹ ਵਾਲਾ ਅੱਛਾ ਆਹ ਵਾਲਾ ਬੱਚਾ ਠੀਕ ਆ ਬ- ਠੀਕ ਆ ਆ ਬੱਚਾ ਜੀ ਤੇ ਥਣ ਤੁਹਾਨੂੰ ਚੈੱਕ ਕਰਾ ਦੇ ਮੇਰੇ ਬਾਹਰ ਬਸ ਠੀਕ ਆ ਤੋਰ ਲਓ।
ਹਾਂਜੀ ਨਹੀਂ ਨਹੀਂ ਆ ਇੱਧਰ ਇੱਧਰ। ਆ ਆ ਇਹਦਾ। ਉਹਦਾ ਉਹਦਾ ਨਹੀਂ ਹੈਗਾ।
ਇਹ ਕਈ ਵਾਰ ਮਜਬੂਰੀਆਂ ਇਹੋ ਜਿਹੀਆਂ ਬਣ ਜਾਂਦੀਆਂ, ਚਾਰ ਪਸ਼ੂ ਵਿਚਾਰੇ ਕਿ ਨਹੀਂ ਸਰਕਲ ਹੀ ਉਸ ਹਿਸਾਬ ਨਾਲ ਤੁਹਾਨੂੰ ਪਤਾ ਅੱਜ ਕੱਲ੍ਹ ਚੱਲਦਾ। ਤੇ ਦੁੱਧ ਦਾ ਕੰਮ ਸੀ ਵਿਚਾਰਿਆਂ ਦਾ। ਠੀਕ ਹੈ। ਦੁੱਧ ਵੀਰੇ ਸਹੀ ਕਿੰਨਾ?
ਹਾਂਜੀ, 16 ਲੀਟਰ ਪੂਰਾ ਚਵਾ ਕੇ।
16 ਕਿਲੋ ਹੈਗਾ ਨਾ ਚਲੋ ਠੀਕ ਹੈ ਠੀਕ ਹੈ ਲੈ ਜਾਓ।
ਹਾਂਜੀ।
ਲੈ ਜਾਓ। ਕੋਈ ਗੱਲ ਨੀ, ਕੋਈ ਨਹੀਂ। ਹੁਣ ਇਹਦੇ ਵਿਚਾਰੇ ਪੜਦੇ ਸੀ ਕਿ ਨਹੀਂ ਸਾਹਿਬ ਦੇ ਵਿਚਾਰੀ ਮਾਤਾ ਸੀ ਇਹਨਾਂ ਦੇ ਵਿਚਾਰੇ। ਹਾਂਜੀ।
ਦੇਣ ਲੈਣ ਵਾਲੇ ਕਰ ਦੋ ਇਸ ਤਰੀ ਰੇਟ ਜਾਇਜ਼ ਜਿਹਾ।
ਤੁਸੀਂ ਦੱਸ ਦਿਓ ਇਹਦਾ ਮੁੱਲ ਉਹਨੂੰ ਵਿਚਾਰ ਨੂੰ ਨਹੀਂ ਪਤਾ ਤੁਸੀਂ 35000 ਰੁਪਏ ਚਲੋ 35000 ਰੁਪਏ ਜੀ ਠੀਕ ਹੈ ਜੀ ਹੁਣ ਬਸ ਪੱਕੇ ਹੀ ਆ ਮੁੱਲ ਆ ਜਾਓ ਇੱਧਰ ਆ ਜਾਓ ਇਹਦੇ ਦਾ ਦੁੱਧ ਕਿੰਨੇ ਵੀਰੇ
ਜਾਣ ਦੇ ਪੈਂਤੀ ਪੈਂਤੀ ਦੀਆਂ ਹਾਂ ਜਾਣ ਤੋਂ ਪੈਂਤੀ।
ਇਹਦੇ ਥੱਲੇ ਵੀ 16 ਲੀਟਰ।
16 ਕਿਲੋ ਜੀ।
ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ
ਇਹਨੂੰ ਇਹਨੂੰ ਹੋ ਗਏ 25 ਕੁ ਦਿਨ। ਹਾਂਜੀ।
25 ਦਿਨ ਹੋ ਗਏ ਆ ਬੱਚਿਆਂ ਦਾ ਹੈ ਨਹੀਂਗਾ ਜੀ ਤੇ 25 ਦਿਨ ਦੇ ਲਗਭਗ ਹੋ ਗਏ ਆ ਤੇ 16 ਕਿਲੋ ਦੁੱਧ ਵੀ ਦਿਖਾ ਦਿਓ ਮੈਨੂੰ ਤੋੜ ਕੇ ਲਓ ਦਿਖਾ ਦੇ ਥੱਲੇ ਬਹਿ ਕੇ ਮਾੜਾ ਦਿਖਾ ਆ ਜਾਓ ਵੀਰੇ, ਆ ਜਾਓ, ਆ ਜਾਓ।
ਹਾਂਜੀ।
ਮੋੜ ਲਿਆ।
ਆ ਜਾਓ ਮੋੜ ਲਓ ਬਸ ਠੀਕ ਹੈ, ਬੰਦ
ਇਹਦਾ ਵੀ ਮੁੱਲ Sandeep ਆ ਪੈਂਤੀ ਕਰ ਦੇ ਇਹਦਾ ਵੀ।
ਹਾਂਜੀ 35000 ਰੁਪਈਆ ਬਸ ਠੀਕ ਹੈ ਇਹ ਦੋਵਾਂ ਦਾ 35 35 ਹੈ ਜੀ।
ਹੂੰ। ਹੂੰ
ਠੀਕ ਹੈ ਜੀ। ਆ ਜਾਓ।
ਚੱਲ ਜਵਾਕਾਂ ਨੂੰ ਨਹੀਂ ਪਤਾ ਯਾਰ।
ਆ ਨਹੀਂ ਇਹਨੂੰ ਵਿਚਾਰੇ ਨੂੰ ਕੀ ਪਤਾ ਜੀ ਹੁਣ ਪੜਦਾ ਵਾ ਚਲੋ ਬਾਈ ਦਾ ਹੁਣ ਤੁਹਾਨੂੰ ਪਤਾ। ਮਾੜਾ ਮਾੜਾ ਹੁਣ ਕਰਦੇ ਕੰਮ ਵੀ ਕਿ ਨਹੀਂ?
ਹੂੰ
ਵੀਰੇ ਦੁੱਧ ਨੇ ਥੱਲੇ ਕਿੰਨਾ ਬਾਈ ਜੀ ਦੇ?
ਇਹਦੇ ਥੱਲੇ 18 ਲੀਟਰ।
18 ਕਿਲੋ ਤੋੜ ਲਓ ਮਾੜਾ ਜਿਹਾ।
ਹਾਂਜੀ
ਲੋ ਜੀ 18 ਕਿਲੋ ਤਿਆਰ ਆ। ਤੇ ਇਹਨੂੰ ਟਾਈਮ ਕਿੰਨਾ ਹੋ ਗਿਆ ਜੀ?
ਇਹਨੂੰ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਸੂਈ ਨੂੰ।
ਬੱਚੀ ਇਹਦੇ ਮਗਰ।
ਬੱਚੀ ਮਗਰ ਆ ਜੀ ਇਹਦੇ। ਮਨ ਦਿਖਾ ਅੱਛਾ ਉਹ ਕੋਈ ਬਹਿ ਬਹਿ ਕੇ ਵਿਖਾ ਥੱਲੇ ਬਿੰਦਾ ਥੱਲੇ ਬਹਿ ਕੇ।
ਸੋਹਣਾ ਥਾਂ ਜਿਹਾ ਚੁੰਗ ਗਈ ਬੱਚੀ ਹੋਵੇ ਨਹੀਂ ਕੋਈ ਦਿੱਕਤ ਨਹੀਂ ਹੈਗੀ ਉਹ ਆਦੀ ਤਸੱਲੀ ਕਰਕੇ ਕੋਈ ਲੈ ਕੇ ਜਾਵੇ
ਠੀਕ ਹੈ ਤੋਰ ਲੈ ਨਸਲ ਵਾਲੀ ਵੇੜ ਆ ਜੀ ਤੇ
ਲੈ ਚਲੋ।
ਉਹ ਬੱਚੀ
ਬੱਚਾ ਵੀ ਦਿਖਾ ਦੀ ਮਾੜਾ ਜਿਹਾ ਆ ਜਾ। ਬੱਚਾ ਦਿਖਾ ਦੇ। ਉਹ ਬੈਠਾ ਬੱਚਾ। ਆ ਲਾ ਲਓ ਜੀ, ਮਹੀਨਾ ਲਾ ਲਓ ਹੁਣ ਡੇਢ ਮਹੀਨਾ ਲਾ ਲਓ ਤੁਹਾਡੇ ਸਾਹਮਣੇ ਹੀ ਆ।
ਇਹ ਬੱਚੀ
ਹੂੰ
ਭਲਾ ਦੋ ਮਹੀਨੇ ਲਾ ਲਓ। ਤੇ ਬਾਜੀ ਆਪਣੇ ਦੀ ਕੀਮਤ ਆ?
ਇਹਦੀ ਵੀ ਜ- ਦੇਣ ਲੈਣ ਵਾਲਾ ਹੀ 35 ਕਰ ਦੋ ਇਹਦਾ ਵੀ।
ਇਹਦਾ ਹੀ ਪੈਂਦੇ ਇਹ ਮੰਨ ਕੇ ਤਿੰਨ ਤਿੰਨੇ ਵੇੜਾ 35 35 ਹਜ਼ਾਰ ਦੀਆਂ ਜੀ ਇਹ। ਠੀਕ ਹੈ ਜੀ। ਹੁਣ ਤੁਸੀਂ ਇੱਕ ਵਾਰੀ ਫੇਰ ਕੈਮਰਾ ਘੁਮਾ ਦਾਂਗੇ। ਤੇ ਆਹ ਜੀ।
ਇਹਦੇ ਥੱਲੇ 18 ਲੀਟਰ।
ਇਹਦੇ 18 ਕਿਲੋ ਹੈਗਾ ਇਹ ਵੀ ਦਿਖਾ ਨੇੜੇ ਤੋਂ
ਹਾਂਜੀ
ਇਹ ਤਾਰੀ ਸੂਈ ਜੇ
ਇਹ ਤਾਜੀ ਸੂਈ।
ਤਾਜੀ ਸੂਈ ਹੈ ਜੀ 18 ਕਿਲੋ ਤਿਆਰ ਹੈ।
ਆ ਬੱਚਾ ਜੀ ਇਹਦੇ ਨਾਲ।
10 ਕਿਲੋ ਹੋਇਆ ਨਾ।
ਹਾਂਜੀ
ਹੂੰ ਪਰਾਂ ਨੂੰ ਤੋੜ
10 ਤੋਰ ਲਓ। ਵੱਡੀ ਵੇੜ ਹੈ ਜੀ ਪੂਰੀ। ਆਹ ਦੇਖੋ ਤੋਰੋ। ਆਹ ਦੇਖੋ। ਚੁਆਈ ਜੋ ਠੀਕ ਹੈ ਭਾਈ ਜੀ ਨਸਰੀ
ਬਿਲਕੁਲ ਪੁੱਲ ਹੈ ਇਹ ਠੀਕ ਆ ਇਹਨਾਂ ਦਾ ਚੁੰਗ ਵੀ ਬੜਾ ਪੁੱਲ ਹੈ
ਠੀਕ ਆ ਆ ਜਾਓ ਆ ਜਾਓ। ਧਿਆਨ ਨਾਲ ਧਿਆਨ ਨਾਲ। ਵੱਡੀ ਵੇੜ ਆ ਪੂਰੀ ਜੀ। ਲਿਆਓ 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 ਲਿਆਓ। ਧਿਆਨ ਨਾਲ ਧਿਆਨ ਨਾਲ।
ਇੱਥੇ ਬੰਨ ਲਾ।
ਇੱਥੇ ਬੰਦ ਇੱਥੇ ਬੰਦ ਕੋਈ ਨਹੀਂ।
ਭਾਈ ਨਿਆਣੇ ਨੂੰ ਸੰਗਲ ਪਾਇਆ ਸਾਥ ਪਾਉਣ ਵਾਲੀ
ਨਹੀਂ ਹਾਂ ਇਹਦੇ ਮਗਰ ਵੱਛੀ ਆ ਗਈ ਹੈ ਨਾ।
ਬੱਚਾ ਬੱਚਾ
ਨਹੀਂ ਆ ਬੱਚਾ ਵਾ?
ਬੱਚਾ ਵਾ ਵਾਲਾ ਹਾਂਜੀ।
ਹਾਂਜੀ।
ਆ ਵੀ ਬੱਚਾ ਹੀ ਆ ਆ ਦਿਖਾ ਦੋ ਚਲੋ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਨੂੰ ਦਸ ਦਸ ਕੁ ਦਿਨ ਹੋ ਗਏ ਸੂਈ ਨੂੰ ਇਹ ਗਾਂ ਥੋੜੀ ਵੱਡੀ ਇਹਦੀ ਕਰ ਦੋ ਪੰਜਾਹ ਹਜ਼ਾਰ
ਚਲੋ ਇਹਦੀ 50000 ਰੁਪਏ ਜੀ। ਇਹ ਗਾਂ ਥੋੜੀ ਵੱਡੀ ਆ ਤੇ ਵੱਡੀ ਬੈੜ ਆ।
ਕਰ ਦਾਂਗੇ ਇੱਥੇ ਮਾਨ ਤਾਨ
ਗਾਂ ਵੀ ਕੋਈ 18 20 ਲੀਟਰ ਵਾਲੀ ਆ ਤੇ ਇਹਦਾ 50000 ਰੁਪਏ ਕੀਮਤ। ਬਾਕੀ ਮੇਰੇ ਭਰਾ ਨੇ ਰੇਟ ਬਹੁਤ ਜਾਇਜ਼ ਕੀਤਾ ਤੇ ਉਹ ਵੇਚਣ ਵਾਲੇ ਮੁੱਲ ਹੀ ਆ ਇਹਨਾਂ ਵਿਚਾਰਾਂ ਦਾ ਤੇ ਬਾਲਾਂ ਨੂੰ ਤੁਸੀਂ ਘਟਾਇਆ ਜੀ ਕਿ ਨਹੀਂ?
ਨੰਬਰ ਬੋਲ ਦੇ
ਵੀਰੇ ਨੰਬਰ ਬੋਲ ਦਿਓ ਆਪਣਾ।
ਨੰਬਰ ਸਕਰੀਨ ਤੇ ਪਾ ਦਿਓ।
ਚਲੋ ਨੰਬਰ ਸਕਰੀਨ ਤੇ ਕਰ ਦਾਂਗੇ ਜੀ। ਪਿੰਡ ਸਰਹਾਲੀ ਜ਼ਿਲ੍ਹਾ ਤਰਨਤਾਰਨ ਤਹਿਸੀਲ ਪੱਟੀ। ਸਤਿ ਸ਼੍ਰੀ ਅਕਾਲ।
ਉਹ ਚੰਗੀ ਤਰ੍ਹਾਂ।